ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ dr Raj Singh। ਅੱਜ ਆਪਾਂ ਗੱਲ ਕਰਾਂਗੇ ਜੀ ਕੁਦਰਤ ਬਾਰੇ ਕਿ ਪ੍ਰਮਾਤਮਾ ਨੇ ਸਾਨੂੰ ਕਿੱਦਾਂ ਪੈਦਾ ਕੀਤਾ ਤੇ ਪ੍ਰਮਾਤਮਾ ਨੇ ਸਾਨੂੰ ਤੰਦਰੁਸਤ ਰੱਖਣ ਵਾਸਤੇ ਕੁਦਰਤ ਨੇ ਸਾਡੇ ਲਈ ਕੀ ਭੇਜਿਆ, ਦਾ ਲਾਅ ਆਫ ਨੇਚਰ। ਮੈਂ ਤੁਹਾਨੂੰ ਇੱਕ ਸੈਂਟੈਂਸ ਤੁਹਾਡੇ ਨਾਲ ਸਾਂਝਾ ਕਰਾਂਗਾ। ਉਹ ਸੈਂਟੈਂਸ ਨਹੀਂ, ਉਹਦੇ ਵਿੱਚ ਪੂਰੀ ਦੀ ਪੂਰੀ ਕੁਦਰਤ ਹੈ, ਪੂਰੇ ਦਾ ਪੂਰਾ ਜੀਵਨ ਆ। ਜੇਕਰ ਅਸੀਂ ਉਹਨੂੰ ਸਮਝ ਲਈਏ ਤਾਂ ਸਾਡਾ ਜਿਹੜਾ ਜੀਵਨ ਹੈ ਇਹ ਰੋਗਾਂ ਤੋਂ ਮੁਕਤ ਹੋ ਜਾਏਗਾ, ਤਾਂ ਸਾਡਾ ਜਿਹੜਾ ਜੀਵਨ ਹੈ ਸੁਖਾਲਾ ਹੋ ਜਾਏਗਾ। ਉਹ ਸੈਂਟੈਂਸ ਇੱਦਾਂ ਹੈ ਜੀ, ਪਰਮਾਤਮਾ ਨੇ ਸਾਨੂੰ ਕੁਦਰਤੀ ਵਿਗਿਆਨ ਅਤੇ ਕੁਦਰਤੀ ਨਿਯਮਾਂ ਦੇ ਵਿੱਚ ਪੈਦਾ ਕੀਤਾ, ਕੁਦਰਤੀ ਨਿਯਮ ਦੇ ਵਿੱਚ ਪੈਦਾ ਕੀਤਾ ਅਤੇ ਸਾਨੂੰ ਤੰਦਰੁਸਤ ਰਹਿਣ ਵਾਸਤੇ ਕੁਦਰਤੀ ਨਿਯਮ ਦਾ ਪਤਾ ਹੋਣਾ ਬਹੁਤ ਹੀ ਜ਼ਰੂਰੀ ਹੈ। ਜੀ ਹਾਂ, ਸਾਨੂੰ ਤੰਦਰੁਸਤ ਰਹਿਣ ਵਾਸਤੇ ਕੁਦਰਤੀ ਨਿਯਮ ਦਾ ਪਤਾ ਹੋਣਾ ਬਹੁਤ ਹੀ ਜ਼ਰੂਰੀ ਹੈ। ਕੁਦਰਤੀ ਵਿਗਿਆਨ, ਮਾਂ ਦਾ ਗਰਭ, ਕੁਦਰਤੀ ਨਿਯਮ ਨੌ ਮਹੀਨਿਆਂ ਦੇ ਟਾਈਮ ਨਾਲ ਅਤੇ ਸਾਨੂੰ ਤੰਦਰੁਸਤ ਰਹਿਣ ਵਾਸਤੇ ਵੀ ਕੁਦਰਤੀ ਨਿਯਮਾਂ ਦਾ ਪਤਾ ਹੋਣਾ ਬਹੁਤ ਹੀ ਜ਼ਰੂਰੀ ਹੈ। ਕੁਦਰਤੀ ਨਿਯਮ ਸਾਡਾ ਸੁਬਾਹ ਦੀ ਦਿਨਚਰਿਆ ਤੋਂ ਲੈ ਕੇ ਸਾਡੇ ਰਾਤ ਦੇ ਭੋਜਨ ਤੱਕ ਜਿਹੜਾ ਸਾਡਾ ਅਸੀਂ ਉਸ ਪ੍ਰੋਸੈਸ ਦੇ ਵਿੱਚ ਪੂਰਾ ਦਿਨ ਦੇ ਵਿੱਚ ਅਸੀਂ ਕੀ ਰੁਝਾਵ ਕਰਦੇ ਹਾਂ, ਕਿਸ ਤਰ੍ਹਾਂ ਆਪਣੇ ਸਰੀਰ ਦੀ ਐਕਟੀਵਿਟੀ ਕਰਦੇ ਹਾਂ, ਸਾਰੇ ਦਾ ਸਾਰਾ ਸਾਡਾ ਨੇਚਰ ਨਾਲ ਸੰਬੰਧਿਤ ਹੋਣਾ ਚਾਹੀਦਾ। ਐਗਜ਼ਾਮਪਲ ਦੇ ਤੌਰ 'ਤੇ ਸਾਡੇ ਸਵੇਰ ਦੇ ਖਾਣੇ ਤੋਂ ਲੈ ਕੇ ਰਾਤ ਦੇ ਖਾਣੇ ਦੇ ਵਿੱਚ ਅਸੀਂ ਨੋਟ ਕਰਨਾ ਹੈ ਕਿ ਅਸੀਂ ਉਹ ਨੇਚਰ ਦਾ ਰॉ ਮਟੀਰੀਅਲ ਆ ਜਿਹੜਾ ਉਹ ਅਸੀਂ ਆਪਣੇ ਸਰੀਰ ਨੂੰ ਦੇ ਰਹੇ ਹਾਂ ਜਾਂ ਨਹੀਂ। ਰॉ ਮਟੀਰੀਅਲ ਜਿਸ ਤਰ੍ਹਾਂ ਸਾਡਾ ਸਰੀਰ ਕੁਦਰਤ ਨੇ ਬਣਾਇਆ ਵਾ, ਕਿਉਂਕਿ ਸਾਡਾ ਸਰੀਰ ਕਿਸੇ ਵੀ ਗੋਲੀ, ਦਵਾਈ, ਇੰਜੈਕਸ਼ਨ ਤੋਂ ਨਹੀਂ ਬਣਿਆ, ਇਹ ਕੁਦਰਤ ਦਾ ਹੀ ਇੱਕ ਪ੍ਰੋਡਕਟ ਆ ਅਤੇ ਇਹਨੂੰ ਤੰਦਰੁਸਤ ਰੱਖਣ ਵਾਸਤੇ ਸਾਨੂੰ ਕੁਦਰਤ ਦਾ ਰॉ ਮਟੀਰੀਅਲ ਹੀ ਇਹਨੂੰ ਦੇਣਾ ਪੈਣਾ ਵਾ। ਕੁਦਰਤ ਦਾ ਰॉ ਮਟੀਰੀਅਲ ਮੈਂ ਤੁਹਾਡੇ ਨਾਲ ਇੱਕ ਐਗਜ਼ਾਮਪਲ ਸ਼ੇਅਰ ਕਰੂੰਗਾ। ਜਿਸ ਤਰ੍ਹਾਂ ਆਪਾਂ ਮਾਰਕੀਟ ਦੇ ਵਿੱਚ ਕੋਈ ਮੋਟਰ ਗੱਡੀ ਖਰੀਦਦੇ ਹਾਂ, ਮਿਨੀਮਮ ਮੈਕਸੀਮਮ ਉਹਦੀ ਕੀਮਤ ਹੁੰਦੀ ਹੈ ਇੱਕ ਪੰਦਰਾਂ ਤੋਂ ਵੀਹ ਲੱਖ, ਇਸ ਤੋਂ ਉੱਪਰ ਵੀ, ਅਤੇ ਉਸ ਮੋਟਰ ਗੱਡੀ ਦੀ ਇੱਕ ਕੀਮਤ ਹੁੰਦੀ ਆ, ਤਾਂ ਉਹਨੂੰ ਚਲਾਉਣ ਵਾਸਤੇ ਵੀ ਇੱਕ ਰॉ ਮਟੀਰੀਅਲ ਉਹਦਾ ਨਾਲ ਹੀ ਕੰਪਨੀ ਵੱਲੋਂ ਬਣਾਇਆ ਜਾਂਦਾ। ਐਗਜ਼ਾਮਪਲ ਦੇ ਤੌਰ 'ਤੇ ਕੰਪਨੀ ਵੱਲੋਂ ਉਹਦਾ ਰॉ ਮਟੀਰੀਅਲ ਵੀ ਬਣਾਇਆ ਜਾਂਦਾ। ਰॉ ਮਟੀਰੀਅਲ ਇਨ ਦਾ ਸੈਂਸ ਕਿ ਜਿਵੇਂ ਪੈਟਰੋਲ ਵਾਲੀ ਗੱਡੀ ਆ ਉਹ ਪੈਟਰੋਲ 'ਤੇ ਹੀ ਚੱਲੇਗੀ ਅਤੇ ਡੀਜ਼ਲ ਵਾਲੀ ਗੱਡੀ ਡੀਜ਼ਲ 'ਤੇ ਹੀ ਚੱਲੇਗੀ, ਉਹਦੀ ਇੱਕ ਕੀਮਤ ਆ। ਜੇਕਰ ਤੁਹਾਨੂੰ ਕੋਈ ਕਹਿ ਦੇਵੇ ਕਿ ਤੁਹਾਡੀ ਪੈਟਰੋਲ ਵਾਲੀ ਗੱਡੀ ਦੇ ਵਿੱਚ ਤੁਸੀਂ ਡੀਜ਼ਲ ਪਾ ਲਓ, ਤਾਂ ਸੁਭਾਵਿਕ ਆ ਤੁਸੀਂ ਉਹਦੀ ਗੱਲ ਨਹੀਂ ਮੰਨੋਗੇ, ਕਿਉਂਕਿ ਤੁਸੀਂ ਇੱਕ ਉਹਦੀ ਕੀਮਤ ਅਦਾ ਕੀਤੀ ਆ। ਜੇਕਰ ਤੁਹਾਨੂੰ ਕੋਈ ਕਹੇ ਕਿ ਡੀਜ਼ਲ ਵਾਲੀ ਗੱਡੀ ਦੇ ਵਿੱਚ ਪੈਟਰੋਲ ਪਾ ਲਓ ਜਾਂ ਪੈਟਰੋਲ ਵਾਲੀ ਗੱਡੀ ਦੇ ਵਿੱਚ ਡੀਜ਼ਲ ਪਾ ਲਓ, ਤਾਂ ਤੁਸੀਂ ਉਹ ਚੀਜ਼ ਨਹੀਂ ਮੰਨੋਗੇ। ਜੇ ਡੀਜ਼ਲ ਵਾਲੀ ਗੱਡੀ 'ਚ ਤੁਹਾਨੂੰ ਕੋਈ ਮਿੱਟੀ ਦਾ ਤੇਲ ਕਵੇ ਤਾਂ ਤੁਸੀਂ ਨਹੀਂ ਪਾਓਗੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਉਹਦੇ ਵਿੱਚ ਜੇਕਰ ਉਹਦਾ ਗਲਤ ਫਿਊਲ, ਗਲਤ ਮਟੀਰੀਅਲ ਪਾ ਦਿੱਤਾ ਤਾਂ ਗੱਡੀ ਜਿਹੜੀ ਚੱਲਣੋਂ ਬੰਦ ਹੋ ਜਾਏਗੀ। ਉਹੀ ਸੁਭਾਅ ਸਾਡੇ ਸਰੀਰ ਦਾ ਵਾ। ਨੇਚਰ ਨੇ ਇਹਨੂੰ ਚਲਾਉਣ ਵਾਸਤੇ ਰॉ ਮਟੀਰੀਅਲ ਸਾਡੇ ਜਨਮ ਦੇ ਨਾਲ ਹੀ ਭੇਜਿਆ ਵਾ। ਅਸੀਂ ਨੇਚਰ ਦੇ ਖਿਲਾਫ ਜਾ ਕੇ, ਨੇਚਰ ਦੇ ਅਗੇਂਸਟ ਜਾ ਕੇ ਇਹਦੇ ਵਿੱਚ ਗਲਤ ਰॉ ਮਟੀਰੀਅਲ, ਗਲਤ ਫਿਊਲ ਪਾ ਰਹੇ ਹਾਂ, ਜਿਸ ਕਾਰਨ ਸਾਡੀ ਜਿਹੜੀ ਇਹ ਮਸ਼ੀਨ ਆ, ਕੁਦਰਤੀ ਮਸ਼ੀਨ ਆ, ਇਹ ਸਹੀ ਤਰ੍ਹਾਂ ਨਹੀਂ ਚੱਲ ਪਾ ਰਹੀ ਅਤੇ ਸਾਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਜੇਕਰ ਅਸੀਂ ਤੰਦਰੁਸਤ ਰਹਿਣਾ ਤਾਂ ਕੁਦਰਤ ਨੂੰ ਸਮਝ ਕੇ, ਕੁਦਰਤ ਦੇ ਬਣਾਏ ਸਰੀਰ ਨੂੰ ਸਮਝ ਕੇ ਅਤੇ ਕੁਦਰਤ ਦੇ ਬਣਾਏ ਸਰੀਰ ਨੂੰ ਚੱਲਣ ਵਾਸਤੇ ਉਹ ਰਾਅ ਮਟੀਰੀਅਲ ਨੂੰ ਸਮਝ ਕੇ ਸਾਨੂੰ ਉਹ ਕੁਦਰਤ ਨੂੰ ਫਿਰ ਤੋਂ ਆਪਣੇ ਸਰੀਰ ਦੇ ਵਿੱਚ ਐਂਟਰ ਕਰਨਾ ਪਏਗਾ। ਫਿਰ ਤੋਂ ਸਾਨੂੰ ਰਾਅ ਮਟੀਰੀਅਲ ਕੁਦਰਤੀ ਦੇਣੇ ਪੈਣਗੇ ਤਾਂ ਜੋ ਸਾਡਾ ਜਿਹੜਾ ਸਰੀਰ ਵਧੀਆ ਚੱਲ ਸਕੇ। ਕੁਦਰਤੀ ਰਾਅ ਮਟੀਰੀਅਲ ਤੋਂ ਮੇਰਾ ਭਾਵ ਮਤਲਬ ਕਿ ਜਿਸ ਤਰ੍ਹਾਂ ਕੁਦਰਤ ਨੇ ਸਾਡੇ ਖਾਣ ਵਾਸਤੇ ਰਾਅ ਮਟੀਰੀਅਲ ਦੇ ਵਿੱਚ ਫਰੂਟਸ, ਵੈਜੀਟੇਬਲ, ਬਹੁਤ ਤਰ੍ਹਾਂ ਦੇ ਜਿਹੜੇ ਸੋਰਸ ਵਾ ਸਾਨੂੰ ਪ੍ਰੋਵਾਈਡ ਕਰਾਇਆ। ਜੇਕਰ ਅਸੀਂ ਟੋਟਲੀ ਰਾਅ ਮਟੀਰੀਅਲ, ਰਾਅ ਚੀਜ਼ਾਂ ਖਾਂਦੇ ਹਾਂ ਤਾਂ ਉਹ ਸਾਨੂੰ ਤੰਦਰੁਸਤ ਰੱਖਦੀਆਂ ਹਨ, ਲੇਕਿਨ ਅਸੀਂ ਜੇਕਰ ਕੁਦਰਤ ਦੇ ਖਿਲਾਫ ਜਾ ਕੇ ਕੁਛ ਵੀ ਅਨਾਪ ਸ਼ਨਾਪ, ਕੁਛ ਵੀ ਗਲਤ ਮਲਤ ਖਾ ਰਹੇ ਹਾਂ ਤਾਂ ਉਹ ਸਾਡੇ ਸਰੀਰ ਦੇ ਵਿੱਚ ਬਿਮਾਰੀਆਂ ਪੈਦਾ ਕਰਦੀ ਹੈ। ਉਮੀਦ ਹੈ ਜੀ ਇਹ ਜਿਹੜੀ ਤੁਹਾਨੂੰ ਜਾਣਕਾਰੀ ਦਿੱਤੀ ਹੈ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਦੀਆਂ ਵੀਡੀਓ, ਨੌਲੇਜੇਬਲ ਵੀਡੀਓ ਲੈਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਅਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਆ। ਤੁਹਾਡਾ ਇੱਕ ਦਿੱਤਾ ਹੋਇਆ ਕਮੈਂਟ, ਤੁਹਾਡਾ ਇੱਕ ਦਿੱਤਾ ਹੋਇਆ ਸ਼ੇਅਰ ਕਿਸੇ ਦੀ ਲਾਈਫ ਚੇਂਜ ਕਰ ਸਕਦਾ ਵਾ। ਉਮੀਦ ਆ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਤੰਦਰੁਸਤ ਰਹੋ, ਹੱਸਦੇ ਰਹੋ। ਧੰਨਵਾਦ ਜੀ।